ਪੁੱਤ, ਤੇਰੇ ਭਾਈਆਂ ਨੇ ਸਾਨੂੰ ਹੱਥਾਂ ਦੇ ਧੱਕੇ ਦੇ ਕੇ ਕੱਢਤਾ।
ਮਾਂ, ਮੈਨੂੰ ਤਾਂ ਭਾਬੀ ਕਹਿੰਦੀ ਵੀ ਤੂੰ ਆਪ ਬਾਪੂ ਨੂੰ ਲੈ ਕੇ ਇੱਧਰ ਆਈ ਹੈਗੀ।
ਤੇਰੀਆਂ ਭਰਜਾਈਆਂ ਬਹੁਤ ਕੁਝ ਬੋਲਦੀਆਂ ਨੇ ਪੁੱਤ। ਕਾਲੇ ਨੇ ਬਿਸਤਰਾ ਚੱਕ ਕੇ ਸਾਨੂੰ ਮੂਹਰੇ ਲਾ ਕੇ ਲਿਆਇਆ, ਕਹਿੰਦਾ ਬਾਹਰਲੇ ਵਾੜੇ 'ਚ ਰਹਿ ਜਾ ਕਰੋ, ਬਾਪੂ ਤੋਂ ਬਿਮਾਰੀਆਂ ਲੱਗ ਜਾਣਗੀਆਂ ਜਵਾਕਾਂ ਨੂੰ।
ਸੱਚੀ ਗੱਲ ਹੈ ਮਾਂ, ਵੀਰਾ ਐਵੇਂ ਹੋ ਗਿਆ? ਮਾਂ, ਬਾਈ ਤਾਂ ਤੇਰੇ ਬਿਨਾਂ ਇੱਕ ਮਿੰਟ ਸਾਹ ਨਹੀਂ ਲੈਂਦਾ ਸੀ, ਹੁਣ ਉਹ ਤੈਨੂੰ ਉਰੇ ਕਿਵੇਂ ਸਿੱਟ ਗਿਆ? ਨਾਲੇ ਬਾਪੂ ਨੂੰ ਇਹ ਹਾਲਾਤਾਂ 'ਚ ਮਾਂ, ਤੁਸੀਂ ਤਾਂ ਬਾਈ ਦੇ ਕੰਡਾ ਵੱਜਿਆ ਨਹੀਂ ਝੱਲਦੇ ਸੀਗੇ।
ਪੁੱਤ, ਹੁਣ ਬਹੂਆਂ ਨਹੀਂ ਪੁੱਗਣ ਲੱਗ ਗਈ। ਆਪਦੀ ਆਪਦੀ ਰੋਟੀ ਲਾ ਕੇ ਮਗਰੋਂ ਕਹਿੰਦੇ ਤੇ ਸਾਥੋਂ ਤਾਂ ਰੋਟੀ ਪੱਕਦੀ ਨਹੀਂ। ਜੇ ਮੈਂ ਚਾਹ ਬਣਾਉਂਦੀ ਤਾਂ ਕਹਿੰਦੇ ਸੀ ਦੁੱਧ 'ਚ ਪੱਤੀ ਪਾ ਕੇ ਪੀਨੀ ਆ। ਹੁਣ ਤਾਂ ਪੁੱਤ ਜ਼ਿਆਦੇ ਔਖਾ ਲੱਗ ਜਾਂਦੇ ਆ ਕਰਨ। ਬਸ ਹੁਣ ਤਾਂ ਛੇਕੜ ਹੋ ਗਈ ਜਦੋਂ। ਨਾਲੇ ਅਸੀਂ ਨਾ ਜਿਹੜੀ ਜ਼ਮੀਨ ਸੀ ਉਹ ਨਾਂ ਕਰਾ ਦਿੱਤੀ ਇਹਨਾਂ ਦੇ, ਜਿੱਦੇ ਦਾ ਵਾਹਣ ਨਾਂ ਕਰਾਇਆ।